ਪਿਆਰੇ ਵੀਰੋ, ਪੰਜਾਬ ਦੀ ਜਿਹੜੀ ਵਰਤਮਾਨ ਸਰਕਾਰ ਆ, ਇਹਨੇ ਹੋਂਦ 'ਚ ਆਉਂਦਿਆਂ ਸਾਰ ਹੀ ਬੜਾ ਠੋਕ ਵਜਾ ਕੇ ਐਲਾਨ ਕੀਤਾ ਸੀਗਾ ਕਿ ਅਸੀਂ ਪੰਜਾਬ ਨੂੰ ਰੰਗਲਾ ਬਣਾ ਦੇਣਾ ਵਾ। ਢਾਈ ਸਾਲ ਦਾ ਸਮਾਂ ਲੰਘ ਗਿਆ, ਪੰਜਾਬ ਰੰਗਲਾ ਬਣਿਆ ਜਾਂ ਰੋਂਦਾ ਬਣਿਆ, ਉਹ ਮੇਰਾ ਵਿਸ਼ਾ ਨਹੀਂ। ਮੇਰਾ ਵਿਸ਼ਾ ਪਿਆਰੇ ਵੀਰੋ ਇਹ ਆ ਕਿ ਇਹਨਾਂ ਐਲਾਨ ਕੀਤਾ ਸੀਗਾ ਕਿ ਅਸੀਂ ਸਾਲ ਵੀਹ ਸੌ ਬਾਈ ਦੌਰਾਨ ਇੱਕ ਸਾਲ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ ਸੱਠ ਲੱਖ ਪੌਦਾ ਲਗਾ ਕੇ ਤੇ ਪੂਰਾ ਪੰਜਾਬ ਜਿਹੜਾ ਉਹ ਹਰਿਆ ਭਰਿਆ ਬਣਾ ਦੇਣਾ ਵਾ। ਉਹਦੇ ਸਬੰਧ ਵਿੱਚ ਸਰਕਾਰ ਵੱਲੋਂ, ਸੰਬੰਧਿਤ ਪ੍ਰਸ਼ਾਸਨ ਵੱਲੋਂ ਨੈਸ਼ਨਲ ਹਾਈਵੇਜ਼ ਤੇ ਸੜਕਾਂ ਤੇ ਪੂਰੇ ਪੰਜਾਬ ਦੇ ਵਿੱਚ ਬੜੇ ਮਹਿੰਗੇ ਤੇ ਬੜੇ ਦਿਲ ਖਿੱਚਵੇਂ ਜਿਹੜੇ ਆ ਉਹ ਹੋਰਡਿੰਗ ਫਲੈਕਸ ਲੱਗੇ ਦੇਖੇ ਜਾਂਦੇ ਰਹੇ ਆ, ਅੱਜ ਵੀ ਲੱਗੇ ਨੇ। ਪਰ ਸਾਨੂੰ ਪੰਜਾਬ ਦੇ ਵਿੱਚ ਕਿਸੇ ਪਾਸੇ ਨਵਾਂ ਪੌਦਾ, ਨਵਾਂ ਦਰਖਤ ਲੱਗਾ ਅਜੇ ਤੱਕ ਵੀ ਨਹੀਂ ਦਿਖਿਆ। ਮੈਂ ਇਸ ਵੇਲੇ ਪਿਆਰੇ ਵੀਰੋ ਖੜਾ ਵਾਂ ਕੈਨੇਡਾ ਦੇਸ਼ ਦੇ ਅਧੀਨ ਪੈਣ ਵਾਲੇ ਬੀਸੀ ਸਟੇਟ ਦੇ ਲੈਂਗਲੇ ਸ਼ਹਿਰ ਦੀ ਆ ਦੋ ਸੌ ਦੋ ਨੰਬਰ ਸਟਰੀਟ ਆ। ਇੱਥੇ ਮਹੱਲਾ ਨਹੀਂ ਬੋਲਦੇ, ਨਗਰ ਨਹੀਂ ਬੋਲਦੇ, ਸਟਰੀਟ ਬੋਲਦੇ ਜਾਂ ਐਵਨਿਊ ਬੋਲਦੇ ਨੇ। ਦੇਖੋ, ਇਹ ਰਿਹਾਇਸ਼ੀ ਇਲਾਕਾ ਵਾ ਸਾਰਾ ਹੀ, ਤੇ ਇੱਥੇ ਸੰਬੰਧਿਤ ਸਰਕਾਰ ਨੇ ਕਿੱਡੀ ਵੱਡੀ ਗਿਣਤੀ ਵਿੱਚ ਬੜੇ ਪ੍ਰਭਾਵੀ ਤੇ ਬੜੇ ਸ਼ਾਨਦਾਰ ਤੇ ਬੜੇ ਦਿਲ ਖਿੱਚਵੇਂ ਜਿਹੜੇ ਪੌਦੇ ਲਗਾ ਕੇ ਤੇ ਕਿੱਦਾਂ ਇਹਨੂੰ ਚਾਅ ਚਾਅ ਨਾਲ ਲਗਾਏ ਆ। ਦੇਖੋ, ਆ ਇੱਕ ਵਾਕਿੰਗ ਸਾਰਾ ਏਰੀਆ ਵਾ ਜਿਹੜਾ ਪੈਡੈਸਟਰੀਅਨ ਆ ਇਹ, ਤੇ ਇਹਦੇ ਚੌਗਿਰਦੇ ਤੇ ਕਿਹੜੀ ਕਿਸਮ ਦੇ, ਕਿੰਨੀ ਗ੍ਰੀਨਰੀ ਵਾਲੇ ਉਹਨਾਂ ਪੌਦੇ ਲਗਾਏ ਆ ਤੇ ਕਿੱਡਾ ਹਰਿਆ ਭਰਿਆ ਜਿਹੜਾ ਵਾ ਉਹ ਵਾਤਾਵਰਨ ਤੇ ਬੜਾ ਵਧੀਆ ਸੁਹਾਵਣਾ ਜਿਹੜਾ ਔਰਾ ਬਣਿਆ ਪਿਆ ਵਾ। ਤੇ ਜੇ ਇਹ ਕੈਨੇਡਾ ਸਰਕਾਰ ਵਾਲੇ ਇਸ ਤਰ੍ਹਾਂ ਪੌਦੇ ਲਗਾ ਸਕਦੇ ਆ ਤੇ ਫਿਰ ਸਾਡੀ ਪੰਜਾਬ ਦੀ ਸਰਕਾਰ ਨੂੰ ਕੀ ਵਾਕੜਾ ਵਗ ਗਿਆ। ਪਿਆਰੇ ਵੀਰੋ, ਜਿੰਨੀਆਂ ਵੀ ਸਰਕਾਰਾਂ ਪਿੱਛੇ ਪੰਜਾਬ ਵਿੱਚ ਰਹੀਆਂ ਨੇ, ਮੈਂ ਕੋਈ ਵਤ ਵਤਾ ਜਿਹੜੀ ਵਰਤਮਾਨ ਸਰਕਾਰ ਦੀ ਕੋਈ ਨੁਕਤਾਚੀਨੀ ਨਹੀਂ ਕਰ ਰਿਹਾ, ਖਾਸ ਕਰਕੇ ਕਿਸੇ ਵੀ ਸਰਕਾਰ ਨੇ ਪੰਜਾਬ ਦੇ ਵਾਤਾਵਰਨ ਨੂੰ ਸ਼ੁੱਧ ਕਰਨ ਵਾਲੇ ਪਾਸੇ ਜਾਂ ਧਰਤੀ ਹੇਠਲੇ ਪਾਣੀ ਦੇ ਪੱਧਰ ਨੂੰ ਦਿਨ ਬ ਦਿਨ ਡਿੱਗਦੇ ਜਾ ਨੂੰ ਰੋਕਣ ਵਾਸਤੇ ਜਾਂ ਪਾਣੀ ਜਿਹੜਾ ਪਲੀਤ ਹੋ ਗਿਆ ਉਹਨੂੰ ਸ਼ੁੱਧ ਕਰਨ ਵਾਲੇ ਪਾਸੇ, ਲੋਕਾਂ ਦੇ ਪੀਣ ਦੇ ਯੋਗ ਬਣਾਉਣ ਪਾਸੇ ਕੋਈ ਪਿਆਰੇ ਵੀਰੋ ਧਿਆਨ ਨਹੀਂ ਦਿੱਤਾ। ਭਾਰਤ ਦਾ ਇੱਕ ਅੰਡਰਗਰਾਉਂਡ ਵਾਟਰ ਕੰਟਰੋਲ ਬੋਰਡ ਆ, ਉਹ ਪਿਛਲੇ ਦਸ ਸਾਲ ਤੋਂ ਚਿੱਠੀਆਂ ਲਿਖ ਰਿਹਾ, ਪੁਕਾਰਾਂ ਕਰ ਰਿਹਾ ਕਿ ਪੰਜਾਬ ਦੇ ਫਲਾਣੇ ਫਲਾਣੇ ਬਲਾਕ ਦਾ, ਫਲਾਣੇ ਫਲਾਣੇ ਏਰੀਏ ਦਾ ਜਿਹੜਾ ਪਾਣੀ ਆ ਪੀਣ ਦੇ ਯੋਗ ਨਹੀਂ ਰਿਹਾ, ਇਹਦੇ ਵਿੱਚ ਬੜੇ ਮਾਰੂ ਤੱਤ ਆ ਗਏ ਨੇ ਜੋ ਮਨੁੱਖਤਾ ਦੇ ਵਾਸਤੇ ਬੜੇ ਘਾਤਕ ਨੇ। ਪਰ ਪਿਆਰੇ ਦੋਸਤੋ, ਕਿਸੇ ਵੀ ਸਰਕਾਰ ਨੇ, ਕਿਸੇ ਵੀ ਵਿਧਾਇਕ ਨੇ, ਕਿਸੇ ਵੀ ਮੰਤਰੀ ਨੇ, ਕਿਸੇ ਵੀ ਸੀਐਮ ਨੇ ਇੱਧਰਲੇ ਪਾਸੇ ਧਿਆਨ ਨਹੀਂ ਦਿੱਤਾ ਤੇ ਉਹਨਾਂ ਦੀ ਪੁਕਾਰ, ਉਹਨਾਂ ਦੀਆਂ ਚਿੱਠੀਆਂ ਤੇ ਕੋਈ ਅਮਲ ਨਾ ਕਰਨ ਕਾਰਨ ਅੱਜ ਪੰਜਾਬ ਦਾ ਜੋ ਹਾਲਾਤ ਬਣ ਗਿਆ, ਅੱਜ ਪੰਜਾਬ ਤਪਸ਼ ਦੇ ਨਾਲ ਹਾਲੋਂ ਬੇਹਾਲ ਹੋ ਗਿਆ। ਗਰਮੀ ਇੰਨੀ ਪੈ ਰਹੀ ਆ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਸਰਕਾਰ ਵੱਲੋਂ ਅੰਦਰ ਡੱਕਣਾ ਪਿਆ, ਰੈੱਡ ਅਲਰਟ ਜਾਰੀ ਕਰਨਾ ਪਿਆ, ਪੰਜਾਬ ਦੇ ਸਕੂਲ ਬੰਦ ਕਰਨੇ ਪਏ। ਨੁਕਸਾਨ ਕਿਹਦਾ ਹੋਇਆ? ਪੰਜਾਬ ਦੇ ਲੋਕਾਂ ਦਾ, ਆਵਾਮ ਦਾ। ਪਰ ਸਰਕਾਰਾਂ ਨੂੰ ਕੋਈ ਚਿੰਤਾ ਨਹੀਂ ਪਿਆਰੇ ਵੀਰੋ। ਉਹਨਾਂ ਦੇ ਵਿਧਾਇਕ, ਉਹਨਾਂ ਦੇ ਮੰਤਰੀ ਅੱਖਾਂ ਮੀਟ ਕੇ ਗ- ਬੜੀ ਗਫਲਤ ਦੀ ਨੀਂਦ ਸੁੱਤੇ ਪਏ ਨੇ। ਤੇ ਅੱਜ ਵੋਟਾਂ ਦਾ ਬੜਾ ਜ਼ੋਰ ਆ ਤੇ ਉਹਨਾਂ ਨੂੰ ਪਿਆਰੇ ਵੀਰੋ ਸਾਨੂੰ ਪੁੱਛਣਾ ਬਣਦਾ ਵਾ ਕਿ ਤੁਸੀਂ ਸਾਡੇ ਨਾਲ ਜੋ ਵਾਅਦੇ ਕੀਤੇ ਸੀਗੇ, ਕਿਉਂ ਨਹੀਂ ਪੂਰੇ ਕੀਤੇ ਜਾ ਰਹੇ? ਕਿਉਂ ਨਹੀਂ ਹਰਿਆ ਭਰਿਆ ਪੰਜਾਬ ਨੂੰ ਬਣਾਇਆ? ਰੰਗਲਾ ਪੰਜਾਬ ਕਿੱਧਰ ਗਿਆ? ਕਿੱਧਰ ਗਿਆ ਪੰਜਾਬ ਦਾ ਵਾਤਾਵਰਨ? ਕਿੱਧਰ ਗਈ ਪੰਜਾਬ ਦੀ ਜਵਾਨੀ? ਬੇਰੁਜ਼ਗਾਰੀ ਨੇ ਬੁਰੇ ਹਾਲਤ ਕੀਤੇ ਨੇ ਨੌਜਵਾਨਾਂ ਦੇ। ਇਸ ਕਰਕੇ ਉਹਨਾਂ ਨੂੰ ਪੁੱਛਣਾ ਬਣਦਾ। ਤੁਸੀਂ ਮੈਨੂੰ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਪਿਆਰੇ ਵੀਰੋ।